ਨਵਾਂ ਸਾਲ ਚੜ੍ਹਨ ਤੋਂ ਬਾਅਦ ਪਠਾਨਕੋਟ ਵਿਖੇ ਸੂਰਜ ਦੇਵਤਾ ਨਦਾਰਦ ਹੀ ਦਿਖੇ ਨੇ। ਲਗਾਤਾਰ ਪੈ ਰਹੀ ਧੁੰਦ ਅਤੇ ਵੱਧ ਰਹੀ ਸਰਦੀ ਦੀ ਵਜ੍ਹਾ ਨਾਲ ਜਿੱਥੇ ਆਮ ਲੋਕ ਪਰੇਸ਼ਾਨ ਹੋ ਰਹੇ ਨੇ, ਉੱਥੇ ਹੀ ਦੂਜੇ ਪਾਸੇ ਵਾਹਨਾਂ ਦੀ ਰਫ਼ਤਾਰ ਵੀ ਘਟੀ ਹੋਈ ਦਿਸ ਰਹੀ ਹੈ। ਇਸ ਵਜ੍ਹਾ ਨਾਲ ਜਿੱਥੇ ਲੋਕਾਂ ਤੱਕ ਲੋੜੀਂਦੀ ਸਮਾਨ ਪਹੁੰਚਾਉਣ ਵਾਲੇ ਕੰਮਕਾਰਾਂ ਨੂੰ ਪਰੇਸ਼ਾਨ ਹੋਣਾ ਪੈ ਰਿਹਾ ਹੈ, ਉੱਥੇ ਹੀ ਕੰਮਕਾਜ ਤੇ ਜਾਣ ਵਾਲੇ ਲੋਕਾਂ ਨੂੰ ਵੀ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਧੁੰਦ ਦੀ ਵਜ੍ਹਾ ਨਾਲ ਸਿਵਲ ਹਸਪਤਾਲ ਦੇ ਵਿੱਚ ਖਾਂਸੀ ਜ਼ੁਕਾਮ ਦੇ ਮਰੀਜ਼ਾਂ ਦੀ ਗਿਣਤੀ ਦੇ ਵਿੱਚ ਵੀ ਇਜ਼ਾਫਾ ਹੋਇਆ ਹੈ, ਜਿਸ ਵਜ੍ਹਾ ਨਾਲ ਡਾਕਟਰ ਵੀ ਲੋਕਾਂ ਨੂੰ ਲੋੜ ਹੋਣ ਤੇ ਹੀ ਘਰੋਂ ਨਿਕਲਣ ਦੀ ਸਲਾਹ ਦਿੰਦੇ ਹੋਏ ਨਜ਼ਰ ਆ ਰਹੇ ਹਨ। ਇਸ ਸੰਬੰਧੀ ਜਦ ਸਥਾਨਕ ਲੋਕਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪਿਛਲੇ ਵੀਹ ਦਿਨਾਂ ਤੋਂ ਸੂਰਜ ਨਾ ਚੜ੍ਹਨ ਦੀ ਵਜ੍ਹਾ ਨਾਲ ਉਹਨਾਂ ਦਾ ਕੰਮਕਾਰ ਪੂਰੀ ਤਰ੍ਹਾਂ ਠੱਪ ਪਿਆ ਹੋਇਆ ਹੈ। ਇਸ ਦੇ ਨਾਲ ਹੀ ਜਦ ਕਾਲਜ ਦੇ ਲੈਕਚਰਾਰ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਧੁੰਦ ਦੀ ਵਜ੍ਹਾ ਨਾਲ ਵਿਜ਼ੀਬਿਲਟੀ ਘੱਟ ਹੈ, ਜਿਸ ਵਜ੍ਹਾ ਨਾਲ ਵਾਹਨ ਚਲਾਉਣਾ ਮੁਸ਼ਕਿਲ ਹੈ। ਇਸ ਲਈ ਸੂਬਾ ਸਰਕਾਰ ਨੂੰ ਚਾਹੀਦਾ ਹੈ ਕਿ ਜਿਸ ਤਰ੍ਹਾਂ ਸਕੂਲਾਂ 'ਚ ਛੁੱਟੀਆਂ ਵਧਾਈਆਂ ਗਈਆਂ ਹਨ, ਉਸੇ ਤਰ੍ਹਾਂ ਕਾਲਜ ਵਿੱਚ ਵੀ ਛੁੱਟੀਆਂ ਕਰ ਦੇਣੀਆਂ ਚਾਹੀਦੀਆਂ ਹਨ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਮੁੰਨਾ ਹੈ ਜੀ। ਮੈਂ ਫਰੂਟ ਦੀ ਸ਼ੋਪ ਹੈ ਮੇਰੀ ਖਾਨਪੁਰ ਚੌਂਕ 'ਚ, ਛਾਪਰ ਰੋਡ ਤੇ। ਪੰਦਰਾਂ ਵੀਹ ਦਿਨ ਹੀ ਹੋ ਗਏ ਆ ਧੁੰਦ ਪੈਂਦੇ। ਕੰਮਾਂ ਕਾਰਾਂ ਦਾ ਵੈਸੇ ਬੜਾ ਬੁਰਾ ਹਾਲ ਹੈ ਜੀ। ਲੋਕੀ ਬਾਹਰ ਨਹੀਂ ਨਿਕਲਦੇ ਪਏ ਠੰਡ 'ਚ। ਇੱਦਾਂ ਹੀ ਆਈਦਾ ਸਵੇਰੇ ਤੇ ਇੱਦਾਂ ਹੀ ਜਾ ਕੇ ਅੱਗ ਉੱਗ ਬਾਲ ਕੇ ਤੇ ਸੇਕ ਕੇ ਚੱਲ ਜੀਦਾ।
ਸੂਰਜ ਨਿਕਲਣ
ਸੂਰਜ ਨਿਕਲਣ ਨਹੀਂ ਡਿਆ ਜੀ। ਕੰਮ ਦੇ ਤੇ ਜਮੇ ਹੀ ਬੜੇ ਬੁਰੇ ਹਾਲ ਹੈਗੇ ਆ।
ਹਾਂਜੀ, ਕੀ ਨਾਂ ਜੀ ਤੁਹਾਡਾ?
ਅਰਜੁਨ ਕੁਮਾਰ ਸਰ।
ਕੀ ਕਹਿਣਾ, ਜਿਹੜਾ ਕੜਾਕੇ ਦੀ ਠੰਡ ਵੀ ਪੈ ਰਹੀ ਹੈ ਤੇ ਨਾਲੇ ਧੁੰਦ ਵੀ ਪੈਂਦੀ ਪਈ ਹੈ?
ਸਰ, ਧੁੰਦ 'ਚ ਸਾਨੂੰ ਲੱਭਦਾ ਕੁਛ ਨਹੀਂ। ਅੱਗੇ ਆਟੋ ਚਲਾਉਂਦੇ ਹਾਂ ਅਸੀਂ, ਲੱਭੇ ਕੁਛ ਨਹੀਂ ਕਰਦਾ। ਉੱਧਰੋਂ ਸਵਾਰੀ ਵੀ ਨਹੀਂ ਆ। ਸਵੇਰੇ ਆਈਦਾ, ਅੱਧਾ ਹੀ ਚੱਲ ਜਾਈਦਾ, ਇੱਕ ਦੋ ਸਵਾਰੀ ਮਿਲੇ ਤੇ ਬੁਰਾ ਹਾਲ ਆ ਕੰਮ ਦਾ। ਤੇ ਸੂਰਜ ਨਿਕਲੇ ਤੇ ਕਾਫੀ ਦਿਨ ਹੋ ਗਿਆ ਤੇ ਨਾ ਕੋਈ ਸਵਾਰੀ ਤੇ ਨਾ ਕੁਛ। ਅੱਧੇ ਵਿਹਲੇ ਚੱਲੀ ਜਾਈਦਾ ਘਰ ਬਹਿ ਬੂਹ ਕੇ ਇੱਥੇ ਛਾਪਰ ਚੌਂਕੀ। ਅੱਗੇ ਕੁਛ ਨਜ਼ਰ ਨਹੀਂ ਦਿਖਾਈ ਦਿੰਦਾ।
ਮੈਡਮ, ਕੀ ਨਾਂ ਤੁਹਾਡਾ?
ਸ਼ਰੂਤੀ।
ਕੀ ਕੰਮ ਕਰਦੇ ਹੋ?
ਮੈਂ ਲੈਕਚਰਰ ਹੈ ਤਵੀ ਕਾਲਜ।
ਕੀ ਕਹਿਣਾ, ਜਿਹਨਾਂ ਕੜਾਕੇ ਦੀ ਠੰਡ ਵੀ ਪੈ ਰਹੀ ਹੈ ਤੇ ਧੁੰਦ ਵੀ ਪੈ ਰਹੀ ਹੈ?
ਬਹੁਤ ਜ਼ਿਆਦਾ ਧੁੰਦ ਹੈ, ਜਿਵੇਂ ਮਤਲਬ ਸਕੂਲ 'ਚ ਛੁੱਟੀਆਂ ਪੈ ਗਈਆਂ, ਉੱਦਾਂ ਕਾਲਜਿਸ ਵਿੱਚ ਵੀ ਹੋ ਜਾਣੀਆਂ ਚਾਹੀਦੀਆਂ।
ਹਾਲਾਤ ਕੀ ਹੈ, ਕਿਸ ਤਰ੍ਹਾਂ ਆਉਂਦੇ ਜਾਂਦੇ ਹੋ?
ਬੱਸਿਸ 'ਚ ਬਹੁਤ ਜ਼ਿਆਦਾ ਔਖਾ ਹੋਇਆ ਪਿਆ, ਟਰੈਵਲਿੰਗ ਬਹੁਤ ਜ਼ਿਆਦਾ ਔਖੀ ਹੋਈ ਪਈ ਆ ਧੁੰਦ ਨਾਲ, ਕੁਛ ਹੱਥ ਵਗੈਰਾ ਠਰਦੇ, ਹੋਰ ਕੀ।